ਸਤਿ ਸ੍ਰੀ ਅਕਾਲ, ਮੈਂ ਹਰੇਖਾ ਚੌਹਾਨ ਤੇ ਤੁਸੀਂ ਦੇਖ ਰਹੇ ਹੋ Bhaskar Newsline ਦੀ ਵਿਸ਼ੇਸ਼ ਰਿਪੋਰਟ। ਪੰਜਾਬ ਦੀ ਸਿਆਸਤ 'ਚ ਉਸ ਵੇਲੇ ਵੱਡੀ ਹਲਚਲ ਦੇਖਣ ਨੂੰ ਮਿਲੀ, ਜਦੋਂ ਭਾਜਪਾ ਦੇ ਸੂਬਾ ਉਪ ਪ੍ਰਧਾਨ ਅਰਵਿੰਦ ਖੰਨਾ ਅਕਾਲੀ ਦਲ 'ਚ ਸ਼ਾਮਲ ਹੋ ਗਏ। ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਸੰਗਰੂਰ ਵਿਖੇ ਅਰਵਿੰਦ ਖੰਨਾ ਦੇ ਘਰ ਪਹੁੰਚੇ ਸਨ, ਜਿੱਥੇ ਉਹਨਾਂ ਨੇ ਅਰਵਿੰਦ ਖੰਨਾ ਨੂੰ ਪਾਰਟੀ 'ਚ ਸ਼ਾਮਲ ਕਰਵਾਇਆ। ਸੁਖਬੀਰ ਬਾਦਲ ਨੇ ਅਰਵਿੰਦ ਖੰਨਾ ਤੇ ਉਹਨਾਂ ਦੇ ਸਾਥੀਆਂ ਨੂੰ ਜੀ ਆਇਆਂ ਕਹਿੰਦੇ ਸਰੋਪੇ ਦਿੱਤੇ ਅਤੇ ਅਕਾਲੀ ਦਲ 'ਚ ਬਣਦਾ ਮਾਣ ਸਤਿਕਾਰ ਦੇਣ ਦੀ ਗੱਲ ਕਹੀ। ਦੱਸਣਯੋਗ ਹੈ ਕਿ ਅਰਵਿੰਦ ਖੰਨਾ ਤੇ ਸੁਖਬੀਰ ਬਾਦਲ ਪੁਰਾਣੇ ਦੋਸਤ ਹਨ।
ਤੁਸੀਂ ਮੈਨੂੰ 5 ਸਾਲ ਦੇ ਦਿਓ, ਤੁਸੀਂ ਪਛਾਣ ਨਹੀਂ ਸਕੋਗੇ ਪੰਜਾਬ। ਕੀਤੇ ਕੰਮ ਤੁਹਾਡੇ ਸਾਹਮਣੇ ਮੇਰੇ, ਜੋ ਪੰਜਾਬ 'ਚ ਹੋਇਆ ਤੁਹਾਡੇ ਸਾਹਮਣੇ ਹੈ ਅਕਾਲੀ ਦਲ ਦੀ ਸਰਕਾਰ 'ਚ। ਇਸ ਕਰਕੇ ਹੁਣ ਆਪਾਂ ਕੋਈ ਤਜਰਬਾ ਨਹੀਂ ਕਰਨਾ। ਤੇ ਮੈਂ ਅੱਜ ਐਲਾਨ ਵੀ ਕਰ ਰਿਹਾ ਕਿ ਹੁਣ ਸੰਗਰੂਰ ਜ਼ਿਲ੍ਹੇ ਤੋਂ, ਔਰ ਸੰਗਰੂਰ ਜ਼ਿਲ੍ਹੇ ਨਹੀਂ, ਸੰਗਰੂਰ ਅਸੈਂਬਲੀ ਹਲਕੇ ਤੋਂ ਅਰਵਿੰਦ ਖੰਨਾ ਜੀ ਸਾਡੇ ਹਲਕਾ ਇੰਚਾਰਜ ਹੋਣਗੇ ਤੇ ਗੋਲਡੀ ਜੀ ਨੂੰ ਅਸੀਂ ਸੁਨਾਮ ਦੀ ਜ਼ਿੰਮੇਵਾਰੀ ਦੇ ਰਹੇ ਹਾਂ। ਹਾਂਜੀ, ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਹਾਨੂੰ ਜੀ ਆਇਆਂ ਨੂੰ। ਤੇ ਮੈਨੂੰ ਲੱਗਦਾ ਤੁਹਾਡੇ ਹਲਕੇ 'ਚ ਮੈਂ ਪਹਿਲੀ ਵਾਰ ਆ ਰਿਹਾ, ਮਤਲਬ 21 ਨੂੰ ਆ ਰਿਹਾ। ਟੂਰਨਾਮੈਂਟ ਕਿੱਥੇ ਹੈ?
22 ਨੂੰ ਜੀ, 22 ਫਰਵਰੀ।
ਕਿੱਥੇ ਹੈ ਟੂਰਨਾਮੈਂਟ ਵਾਲੇ? ਘੜਾਚੋ ਵਾਲੇ, ਆਜੋ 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 ਆਜੋ।
ਆ ਜਾ ਰੋਹੀ। ਇਹ ਵੀ ਰਾਜਧਾਨੀ ਹੈ ਜੀ ਬਣਾਉਂਦੇ।
ਚਲੋ ਵਧੀਆ, ਆ ਲਓ ਤੁਹਾਡਾ ਟੂਰਨਾਮੈਂਟ ਚ ਆਪਾਂ 21 ਤਰੀਕ ਹੈ, 22 ਫਰਵਰੀ, 22 ਨੂੰ।
22 ਫਰਵਰੀ।
ਬਸ ਹੁਣ ਅੱਜ ਤੋਂ ਸੰਗਰੂਰ ਜ਼ਿਲ੍ਹੇ 'ਚ ਤੂਫਾਨ ਖੜਾ ਹੋ ਗਿਆ, ਚੱਲ ਪਿਆ ਹਨੇਰੀ ਤੋਂ ਸੁਨਾਮੀ ਤੋਂ ਵੱਡਾ ਬਣਾ ਕੇ। ਤੇ ਮੈਨੂੰ ਇੰਨਾ ਪਤਾ ਹੈ, ਸੰਗਰੂਰ ਵਾਲੇ ਜਿਹੜੇ ਪਾਸੇ ਚੱਲ ਜਾਣ ਉਸ ਪਾਸੇ ਹੀ ਪੰਜਾਬ ਚੱਲਦਾ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਸਾਲ ਤੋਂ ਮੇਰਾ ਮਨ ਸੀ ਕਿ ਮੈਂ ਅਕਾਲੀ ਦਲ ਵਿੱਚ ਜਾ ਕੇ ਸੇਵਾ ਕਰਾਂ। ਮੇਰੀ ਸ਼ੁਰੂਆਤ ਜਦੋਂ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਅਕਾਲੀ ਦਲ ਵਿੱਚ ਹੀ ਸ਼ੁਰੂ ਹੋਈ ਸੀ ਤੇ ਅੱਜ ਇੱਕ ਕਿਸਮ ਦਾ ਘਰ ਵਾਪਸੀ ਹੈ। ਔਰ ਮੈਨੂੰ ਇਸ ਗੱਲ ਦੀ ਇੱਕ ਕਿਸਮ ਨਾਲ ਬਹੁਤ ਖੁਸ਼ੀ ਹੈ ਕਿ ਬਾਦਲ ਸਾਹਿਬ ਨੇ ਮੈਨੂੰ ਇੰਨਾ ਮਾਣ ਸਤਿਕਾਰ ਦਿੱਤਾ, ਮੇਰੀ ਸਾਰੀ ਨੌਟੰਕੀ ਨੂੰ ਬਰਦਾਸ਼ਤ ਕੀਤਾ। ਅੱਜ ਵੀ ਸਵੇਰੇ ਮੈਨੂੰ ਕਹਿ ਰਹੇ ਸੀ ਪੱਕਾ ਹੈ, ਤੇ ਇਹ ਇਹਨਾਂ ਦਾ ਬੜਾਪਨ ਹੈ, ਮੇਰੇ ਵੱਡੇ ਭਰਾ ਆ, ਸਾਡੇ ਲੀਡਰ ਆ। ਔਰ ਇਹ ਜੋ ਅੱਜ ਮੈਂ ਕਸਮ ਨਾਲ ਬਾਦਲ ਸਾਹਿਬ, ਜੋ ਅੱਜ ਚਲੋ ਤੁਹਾਡਾ ਪਿਆਰ ਕਰਕੇ, ਸਤਿਕਾਰ ਕਰਕੇ ਜੋ ਵੀ ਹੈ ਉਹ, ਪਰ ਜੋ ਮੁੱਖ ਗੱਲ ਹੈ ਕਿ ਅੱਜ ਸਮੁੱਚਾ ਪੰਜਾਬ ਤੁਹਾਡੇ ਨਾਲ ਆ।
ਮੈਂ ਜਦ ਸਾਨੂੰ ਆਦਤ ਹੈ, ਕਿਉਂਕਿ ਅਕਾਲੀ ਦਲ ਦੇ ਵਿੱਚ ਸ਼ੁਰੂਆਤ ਹੋਈ ਸੀ ਤਾਂ ਪਿੰਡਾਂ ਤੇ ਘੁੰਮਣ ਦੀ ਆਦਤ ਹੈ, ਉੱਥੇ ਹਰੇਕ ਬੰਦਾ ਮੈਨੂੰ ਕਹਿੰਦਾ ਸੀ, ਹਰੇਕ ਬੰਦਾ ਕਹਿੰਦਾ ਸੀ, ਤੁਹਾਡੇ ਤਾਰੀਫ ਵੀ ਕਰਦਾ ਸੀ, ਅਕਾਲੀ ਦਲ ਨੂੰ ਯਾਦ ਕਰਦਾ ਸੀ, ਤੁਹਾਡੇ ਕੀਤੇ ਹੋਏ ਕੰਮ ਯਾਦ ਕਰਦੇ ਸੀ। ਸ਼ਹਿਰ ਵਾਲੇ ਵੀ ਅੱਜ ਤੁਹਾਡੇ ਕੰਮ ਯਾਦ ਕਰਦੇ, ਵਪਾਰੀ ਵੀ ਤੁਹਾਡੇ ਕੰਮ ਯਾਦ ਕਰਦੇ। ਔਰ ਮੈਨੂੰ ਪੂਰੀ ਉਮੀਦ ਆ ਕਿ ਲੋਕਾਂ ਨੇ ਤੁਹਾਨੂੰ ਬਹੁਤ ਸਾਰਾ ਪਿਆਰ ਦੇਣਾ ਅਗਲੇ ਇੱਕ ਸਾਲ ਦੇ ਵਿੱਚ, ਬਹੁਤ ਸਾਰਾ ਪਿਆਰ ਦੇਣਾ। ਔਰ ਅਖੀਰ ਦੇ ਵਿੱਚ ਮੈਂ ਇੰਨਾ ਹੀ ਕਹਿੰਦਾ, ਤੁਹਾਡੇ ਸਾਰਿਆਂ ਤੋਂ ਤਾਂ ਮੈਂ ਹੀ ਧੰਨਵਾਦੀ। ਜੋ ਵੀ ਜ਼ਿੰਮੇਵਾਰੀ ਦੋਗੇ ਇਸ ਜ਼ਿਲ੍ਹੇ ਦੇ ਵਿੱਚ ਪੂਰੀ, ਬਾਹਰ ਵੀ, ਪਰ ਇਸ ਜ਼ਿਲ੍ਹੇ ਦੇ ਵਿੱਚ ਜੋ ਵੀ ਜ਼ਿੰਮੇਵਾਰੀ ਦੋਗੇ, ਦਿਲੋਂ ਦਿਲੋਂ ਤੁਹਾਡੀ ਮਦਦ ਕਰਾਂਗੇ, ਤੁਹਾਡੇ ਨਾਲ ਹੈ। ਜੋ ਜ਼ਿੰਮੇਵਾਰੀ ਦੋਗੇ ਸਿਰ ਮੱਥੇ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।